ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੁੱਖ ਮੰਤਰੀ ਸਾਹਿਬ, ਅੱਜ ਤੋਂ ਬਾਅਦ ਤੁਸੀਂ ਸਾਹਿਬ ਹੋ ਗਏ, ਕਿਉਂਕਿ ਆਮ ਘਰਾਂ ਦੇ ਕਾਕੇ ਤਾਂ ਰਹੇ ਨਹੀਂ ਤੁਸੀਂ। ਇਸ ਕਰਕੇ ਅੱਜ ਤੋਂ ਬਾਅਦ ਤੁਸੀਂ ਸਾਹਿਬ ਹੋ। ਤੇ ਸਾਹਿਬ, ਤੁਹਾਡੇ ਜਿਹੜੇ ਹੈਗੇ ਭਮੱਕੜ, ਉਹ ਮੈਨੂੰ ਗਾਲਾਂ ਜ਼ਰੂਰ ਕੱਢਣਗੇ ਤੇ ਕੱਢ ਲੈਣ। ਮੈਂ ਸਬੂਤਾਂ ਦੇ ਆਧਾਰ ਤੇ ਗੱਲ ਕਰੂੰਗਾ, ਵੀਡੀਓ ਆਡੀਓ ਚਲਾਊਂਗਾ, ਨਾਲ ਮੈਂ ਬੋਲੂੰਗਾ, ਮੈਂ ਦੱਸ ਦੂੰਗਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਠੀਕ ਹੈ ਨਾ? ਪਹਿਲਾਂ ਮੈਂ ਤੁਹਾਨੂੰ ਦੱਸਦਾ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਕਹਿੰਦਾ ਮੇਰੀ 4 ਮਿੰਟ ਮੇਰੀ ਫੋਟੋ ਦੇਖ ਲੈਣ ਵਿਰੋਧੀ ਤੇ ਉਹਨਾਂ ਦਾ ਰੋਣਾ ਨਿਕਲ ਜਾਂਦਾ ਹੈ। ਅੱਛਾ ਜੀ, ਬਹੁਤ ਵਧੀਆ। ਉਹਨਾਂ ਦਾ ਰੋਣਾ ਤਾਂ ਨਹੀਂ ਨਿਕਲਦਾ। ਆਹ ਵੀਡੀਓ ਮੈਂ ਚਲਾ ਦਿੰਦਾ, ਰੋਣਾ ਇਹਨਾਂ ਦਾ ਨਿਕਲੂਗਾ, ਠੀਕ ਹੈ ਨਾ? ਕਿਉਂਕਿ ਇਹ ਵਿਚਾਰੇ ਜਦੋਂ ਤੁਹਾਡੀ ਫੋਟੋ ਵੇਂਹਦੇ ਉਦੋਂ ਰੋਣਾ ਨਿਕਲ ਜਾਂਦਾ ਇਹਨਾਂ ਦਾ, ਕਿਉਂਕਿ ਚਿੱਟੇ ਨਾਲ ਕੰਧਾਂ ਜਿੱਡੇ ਜਿੱਡੇ ਪੁੱਤ ਦੜਾ ਦੇਣੇ ਡਿੱਗ ਪੈਂਦੇ, 6-6 ਫੁੱਟ ਦੇ ਮੁੰਡੇ ਗੜੱਚ ਦੇਣੇ ਡਿੱਗ ਪੈਂਦੇ, ਜਿਵੇਂ ਪਤਾ ਨਹੀਂ ਮੌਤ ਐਂ ਲਿਖੀ ਇਹਨਾਂ ਦੀ। ਉਹ ਚਿੱਟੇ ਦੇ ਕਾਰਨ ਮੌਤ ਹੋ ਰਹੀ ਹੈ। ਹੁਣ ਸਾਹਿਬ ਦੱਸੋ, ਇਹਦੇ ਪਿੱਛੇ ਕੌਣ ਆ? ਤੁਸੀਂ ਤਾਂ ਕਿਹਾ ਸੀ ਅਸੀਂ 2 ਮਹੀਨਿਆਂ 'ਚ ਬੰਦ ਕਰ ਦਿਆਂਗੇ, ਤਿੰਨਾਂ 'ਚ ਕਰ ਦਿਆਂਗੇ। ਨਾ ਤਿੰਨਾਂ 'ਚ ਹੋਇਆ, ਨਾ 24 ਘੰਟਿਆਂ 'ਚ ਹੋਇਆ। ਹੁਣ ਤੁਹਾਡੇ ਇੱਕ ਮੰਤਰੀ ਸਾਹਿਬ ਕੁਲਦੀਪ ਧਾਲੀਵਾਲ ਸਾਹਿਬ ਕਹਿੰਦੇ ਆ ਕਿ ਮੈਂ 31 ਦਸੰਬਰ ਤੱਕ ਚਿੱਟਾ ਜਮਾਂ ਬੰਦ ਹੋ ਜਾਊਗਾ। ਮੈਨੂੰ ਤਾਂ ਨਹੀਂ ਲੱਗਦਾ ਜੀ, ਨਹੀਂ ਹੁੰਦਾ, ਕਿਉਂਕਿ ਤੁਸੀਂ ਨੀਅਤ ਹੀ ਨਹੀਂ ਤੁਹਾਡੀ ਚਿੱਟਾ ਬੰਦ ਕਰਨ ਦੀ। ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਤੋਂ ਜਿਹੜੇ MLA ਨੇ, ਸਾਬਕਾ IAS ਅਫਸਰ ਨੇ, ਉਹ ਤੁਹਾਡੇ ਰਾਘਵ ਸਿੰਘ ਚੱਢਾ ਤੇ, ਰਾਘਵ ਚੱਢਾ ਤੇ ਇਹ ਲਾ ਰਹੇ ਆ ਇਲਜ਼ਾਮ ਵੀ ਇਹ ਰਖਲਾ ਵਿਕਾਉਣ ਦੇ ਵਿੱਚ ਹਿੱਸਾ ਰਾਘਵ ਚੱਢੇ ਦਾ ਹੈ। ਤੁਸੀਂ ਅੱਜ ਤੱਕ ਚੁੱਪੀ ਤੋੜੀ ਕਿਉਂ ਨਹੀਂ? ਚੁੱਪ, ਉਹਨਾਂ ਤੇ ਬੋਲੇ ਕਿਉਂ ਨਹੀਂ? ਜੇ ਉਹ ਗਲਤ ਹੁੰਦੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਤੇ ਤੁਸੀਂ ਕਾਰਵਾਈ ਕਰ ਦਿੰਦੇ, ਕਿਉਂ ਨਹੀਂ ਕੀਤੀ? ਇਸ ਕਰਕੇ ਨਹੀਂ ਕੀਤੀ, ਉਹ ਸਹੀ ਹੈ, ਠੀਕ ਹੈ ਨਾ? ਮੈਂ ਇਸ ਕਰਕੇ ਕਹਿਣਾ ਸਾਹਿਬ, ਤੁਸੀਂ ਕੁਛ ਨਹੀਂ ਕਰ ਰਹੇ। ਹੁਣ ਮੈਂ ਅਗਲੇ ਚੈਪਟਰ ਤੇ ਜਾਣ ਤੋਂ ਪਹਿਲਾਂ ਮੈਂ ਪੁੱਛਣਾ ਚਾਹੁੰਦਾ ਸਾਹਿਬ, ਤੁਸੀਂ ਰਖਲਾ ਰੋਡ ਸ਼ੋਅ ਕਰ ਰਹੇ ਹੋ, ਠੀਕ ਹੈ ਨਾ? ਰੋਡ ਸ਼ੋਅ ਕਰਨ ਜਾ ਰਹੇ ਹੋ। ਆ ਮੈਂ ਵੀਡੀਓ ਚਲਾ ਦੇਣਾ, ਆਡੀਓ। ਤੇ ਤੁਸੀਂ ਜਦੋਂ ਰੋਡ ਸ਼ੋਅ ਕਰਦੇ ਹੋ ਤੇ ਰਖਲਾ ਪੁਲਿਸ ਤੁਹਾਡੀ ਇੰਨੀ ਧੱਕੇ ਮਾਰਦੀ ਹੈ ਲੋਕਾਂ ਨੂੰ ਜੋ ਵਿਰੋਧ ਕਰਨ ਆਉਂਦੇ ਆ, ਉਹ ਸਿਰਫ ਆਪਦਾ ਵਿਰੋਧ ਦਰਜ ਕਰਾਉਣ ਆਉਂਦੇ ਆ, ਕਾਲੀਆਂ ਝੰਡੀਆਂ ਦਿਖਾਉਣ ਆਉਂਦੇ ਆ। ਤੁਸੀਂ ਉਹਨਾਂ ਨੂੰ ਰੱਖ ਲੈ, ਇੱਕ ਮੁੰਡੇ ਦੀ ਕਾਲੀ ਪੱਗ ਲੁਹਾ ਲਈ ਪੁਲਿਸ ਵਾਲਿਆਂ ਨੇ। ਇਹ ਤੁਸੀਂ ਲਾਂਭਾ ਦਿੰਦੇ ਹੁੰਦੇ ਸੀ ਪ੍ਰਕਾਸ਼ ਸਿੰਘ ਬਾਦਲ ਨੂੰ, ਇਹ ਲਾਂਭਾ ਦਿੰਦੇ ਹੁੰਦੇ ਸੀ ਕੈਪਟਨ ਅਮਰਿੰਦਰ ਸਿੰਘ ਨੂੰ, ਪਰ ਉਹਨਾਂ ਨੇ ਤਾਂ ਚੱਲ ਲੁਹਾਈਆਂ ਹੀ ਲੁਹਾਈਆਂ ਪੱਗਾਂ ਤੇ, ਪਰ ਤੁਸੀਂ ਵੀ ਉਸੇ ਕੰਮ ਤੇ, ਉਸੇ ਰਾਹ ਤੇ ਚੱਲੇ ਹੋ। ਤੁਸੀਂ ਬਦਲਿਆ ਕੀ ਆ? ਤੁਸੀਂ ਕਹਿੰਦੇ ਅਸੀਂ ਆਮ ਘਰਾਂ ਦੇ ਮੁੰਡੇ ਹਾਂ। ਸਾਹਿਬ, ਤੁਸੀਂ ਆਮ ਘਰਾਂ ਦੇ ਮੁੰਡੇ ਨਹੀਂ ਰਹੇ, ਹੁਣ ਤੁਸੀਂ ਸਾਹਿਬ ਬਣ ਗਏ ਹੋ, ਠੀਕ ਹੈ ਨਾ? ਤੁਸੀਂ ਆਮ ਘਰਾਂ ਦੇ ਮੁੰਡੇ ਨਹੀਂ ਰਹੇ। ਇਸ ਕਰਕੇ ਮੈਂ ਤੁਹਾਨੂੰ ਹੋਰ ਗੱਲਾਂ ਦੱਸਾਂ ਕੁਲਦੀਪ ਧਾਲੀਵਾਲ ਨੇ ਇੱਕ ਹੋਰ ਸ਼ੋਸ਼ਾ ਛੱਡਤਾ, ਕਹਿੰਦਾ 31 ਦਸੰਬਰ ਤੱਕ ਚਿੱਟਾ ਬੰਦ ਹੋ ਜਾਊਗਾ। ਵਾਹ! ਪਹਿਲਾਂ ਤੁਸੀਂ ਗੁਰੂ ਰਾਮਦਾਸ ਦੀ ਨਗਰੀ ਗਏ, ਉੱਥੇ ਅਰਦਾਸ ਕਰਵਾਈ ਕਿ ਚਿੱਟਾ ਬੰਦ ਹੋ ਜੇ, ਪਰ ਗੁਰੂ ਸਾਹਿਬਾਂ ਨੇ ਤਾਂ ਇਹ ਵੀ ਆਖਿਆ, ਪਹਿਲਾਂ ਕਰਮ ਕਰੋ, ਫਲ ਦਾ ਨਾ ਸੋਚੋ। ਜੇ ਕਰਮ ਕਰੋਗੇ ਫਲ ਜ਼ਰੂਰ ਮਿਲੂਗਾ। ਜਦੋਂ ਤੁਸੀਂ ਕਰਨਾ ਹੀ ਕੁਛ ਨਹੀਂ ਤੇ ਚਿੱਟਾ ਆਪਦੀ ਆਪ ਤਾਂ ਬੰਦ ਹੁੰਦਾ ਨਹੀਂ। ਚਿੱਟਾ ਐਂ ਤਾਂ ਹੈ ਨਹੀਂ ਕਿ ਉਹਨਾਂ ਨੂੰ ਪਰਮਾਤਮਾ ਨੇ ਸ਼ਕਤੀ ਨਾਲ, ਸ਼ਕਤੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਨਹੀਂ ਦਿਖਾਈ ਜਦੋਂ ਚਾਰ ਸਾਹਿਬਜ਼ਾਦੇ ਰਖਲਾ ਸ਼ਹੀਦ ਹੋਏ ਸੀ। ਸ਼ਕਤੀ ਦਿਖਾਉਣ ਨੂੰ ਕੀ ਸੀ? ਉਹ ਸ਼ਕਤੀ ਦਿਖਾ ਸਕਦੇ ਸੀ, ਪਰ ਉਹਨਾਂ ਨੇ ਇਹ ਦੱਸਣਾ ਸੀ ਲੋਕਾਂ ਨੂੰ ਵੀ ਆਪਦੇ ਧਰਮ ਲਈ ਤੁਹਾਨੂੰ ਕੁਰਬਾਨ ਵੀ ਹੋਣਾ ਪਿਆ ਤਾਂ ਕੁਰਬਾਨ ਵੀ ਹੋ ਜਿਓ। ਕੋਈ ਵੀ ਗੱਲ ਹੈ, ਕੋਈ ਸਹੀ ਸਟੈਂਡ 'ਤੇ ਹੋ ਤੇ ਉਹਦੇ ਲਈ ਕੁਛ ਵੀ ਕਰਨਾ ਪਏ ਜੇ ਕਰ ਦਿਓ, ਨਹੀਂ ਤਾਂ ਸ਼ਕਤੀ ਦਿਖਾ ਸਕਦੇ ਸੀ ਉਹ। ਪਰ ਤੁਸੀਂ ਤਾਂ ਮੰਨ ਕੇ ਚੱਲ ਕੁਛ ਹੀ ਨਹੀਂ ਕਰ ਰਹੇ, ਤੀਰਅੰਦਾਜ਼ੀ ਤੇ ਹੋਰ ਹੀ ਕੁਛ ਛੱਡ ਰਹੇ ਹੋ। ਰੱਖ ਲਾ ਛੁਰਲੇ ਜੇ ਐਸ ਲੋਟ ਆ ਵੀਡੀਓ ਮੈਂ ਚਲਾਤੀ ਸੀ, ਰੱਖ ਲਾ ਉਹਦੇ ਵਿੱਚ ਦੇਖ ਲਿਆ, ਉਹ ਤੀਰ ਜਾਂ ਨਿਸ਼ਾਨਾ ਜਾਂ ਅੱਖਾਂ ਜਿਹੀ ਮੀਚ ਕੇ ਕੀ ਛੱਡਦੇ ਹੋ, ਕੀ ਦਿਖਾ ਰਹੇ ਹੋ, ਕੀ ਪ੍ਰੂਫ ਕਰ ਰਹੇ ਹੋ ਤੁਸੀਂ? ਮੈਨੂੰ ਸਮਝ ਨਹੀਂ ਆਉਂਦੀ ਵੀ ਇਹਦੇ ਵਿੱਚ ਨਿਕਲੂਗਾ ਕੀ, ਠੀਕ ਹੈ ਨਾ? ਮੈਨੂੰ ਸਮਝ ਤਾਂ ਆਵੇ ਵੀ ਇਹਦੇ ਵਿੱਚ ਇਹ ਇਸ਼ਾਰੇ, ਉਦੋਂ ਤਾਂ ਤੁਹਾਨੂੰ ਵੋਟਾਂ ਮਿਲ ਗਈਆਂ ਸੀ, ਠੀਕ ਹੈ ਨਾ? 2022 ਦੇ ਵਿੱਚ ਤੁਸੀਂ ਐਕਟਰ ਬਹੁਤ ਤਕੜੇ ਸਿਰੇ ਦੇ ਸੀ, ਉਦੋਂ ਤੁਸੀਂ ਤੀਰ ਜਾਂ ਐਸ ਲੋਟ ਅੱਖ ਜਿਹੀ ਮੀਚ ਕੇ ਛੱਡ ਦਿੰਦੇ ਸੀ, ਉਦੋਂ ਤਾਂ ਚੱਲ ਸਾਰਾ ਕੁਛ ਹੋ ਜਾਂਦਾ ਸੀ, ਠੀਕ ਹੈ ਨਾ? ਹੁਣ ਨਹੀਂ ਹੁੰਦਾ, ਹੁਣ ਇਹ ਚੀਜ਼ਾਂ ਬਦਲ ਗਈਆਂ। ਹੁਣ ਤਾਂ ਜੇ ਤੁਸੀਂ 2 ਸਾਲਾਂ ਦਾ ਆਪਦਾ ਰਿਪੋਰਟ ਕਾਰਡ ਦਿਖਾਓਗੇ ਤਾਂ ਵੋਟਾਂ ਪੈਣਗੀਆਂ, ਨਹੀਂ ਤਾਂ ਵੋਟਾਂ ਨਹੀਂ ਪੈਣਗੀਆਂ। ਤੁਹਾਡੇ ਬੰਦੇ 13-0 ਤਾਂ ਕੀ ਹੋਣੀ ਆ, ਤੁਸੀਂ ਚਾਰ ਪੰਜ ਸੀਟਾਂ ਲੈ ਜਾਓ ਤਾਂ ਬਹੁਤ ਤਕੜੇ ਵੱਜੋਗੇ, ਤੁਹਾਨੂੰ ਸ਼ਾਬਾਸ਼ੀ ਮਿਲੂਗੀ। ਕੇਜਰੀਵਾਲ ਵੀ ਸ਼ਾਬਾਸ਼ੀ ਦੇ ਦੂਗਾ ਤੁਹਾਨੂੰ ਬਦਲ ਕੇ ਸ਼ਾਇਦ, ਠੀਕ ਹੈ ਨਾ? ਜੇ ਇੰਡੀਆ ਸਰਕਾਰ ਬਣ ਗਈ ਨਾ, ਸ਼ਾਇਦ ਤੁਹਾਡਾ ਹੋ ਸਕਦਾ ਤੁਹਾਡੀ ਤਬਦੀਲੀ ਹੋ ਜਾਏ। ਸਾਹਿਬ, ਤੁਸੀਂ ਮਾੜਾ ਜਿਹਾ ਜ਼ੋਰ ਲਾਉਂਗੇ ਤੇ ਆਪਦੇ ਸਟੈਂਡ 'ਤੇ ਰਹਿੰਦੇ ਤੇ ਆਹ ਕੁਛ ਦੇਖਣ ਦੀ ਲੋੜ ਨਹੀਂ ਪੈਣੀ ਸੀ, ਠੀਕ ਹੈ ਨਾ? ਤੇ ਮੈਂ ਤੁਹਾਨੂੰ ਇੱਕ ਅਗਲੀ ਵੀਡੀਓ ਹੋਰ ਦਿਖਾਉਣਾ। ਇਹਦੇ ਵਿੱਚ ਦੱਸੋ ਸਾਹਿਬ, ਤੁਸੀਂ ਆਖਿਆ ਸੀ ਵੀ ਮੈਂ ਰੇਤੇ ਦੇ ਵਿੱਚ ਮੰਨ ਕੇ ਚੱਲ ਅਸੀਂ ਜਿਹੜੀ ਹੈਗੀ ਆ ਭ੍ਰਿਸ਼ਟਾਚਾਰ ਉਹ ਬੰਦ ਕਰ ਦਿਆਂਗੇ ਤੇ ਰੇਤੇ ਦੇ ਵਿੱਚੋਂ 1000 ਰੁਪਈਆ ਬਚ ਜੂਗਾ, ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਰੁਪਈਆ ਤੁਸੀਂ ਗਿਣਾਇਆ ਸੀ ਵੀ ਇੰਨੇ ਸੌ ਕਰੋੜ ਬਚ ਜੂਗਾ ਤੇ ਉਹਦੇ ਵਿੱਚੋਂ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦਿੱਤਾ ਜਾਊਗਾ। ਕਮਾਲ ਹੋ ਗਈ ਸਾਹਿਬ, ਠੀਕ ਹੈ। ਉਹ ਤਾਂ ਰਖਲਾ ਰੁਕਿਆ ਨਹੀਂ, ਰਖਲਾ ਰੇਤੇ ਦੀ ਕਾਲਾ ਬਾਜ਼ਾਰੀ ਤਾਂ ਨਹੀਂ ਰੁਕੀ, ਠੀਕ ਹੈ ਨਾ? ਤੁਹਾਡੇ ਐਮਐਲਏ, ਠੀਕ ਹੈ ਨਾ, ਤੁਹਾਡੇ ਐਮਐਲਏ ਵਿਧਾਨ ਸਭਾ ਦੇ ਵਿੱਚ ਰੋਪੜ ਦੇ ਵਿੱਚ ਜਿਹੜਾ ਰੇਤਾ ਚੱਕ ਰਹੇ ਹੋ ਦੋ ਨੰਬਰੀ ਨਾਲ, ਕਾਲਾ ਬਾਜ਼ਾਰੀ ਨਾਲ, ਜਿਹੜਾ ਰੇਤਾ ਦੋ ਨੰਬਰ ਨਾਲ ਜਾ ਰਿਹਾ ਹੈ, ਉਹਦੇ ਵਿੱਚ ਦੋ ਤੁਹਾਡੇ ਐਮਐਲਏ ਵਿਧਾਨ ਸਭਾ ਦੇ ਵਿੱਚ ਆਵੀ ਦੀ ਲੜ ਪਏ ਸੀ ਵੀ ਮੇਰਾ ਬੰਦਾ, ਉਹ ਕਹਿੰਦਾ ਸੀ ਮੈਂ ਆਪਦਾ ਬੰਦਾ ਲਾਊਂਗਾ, ਉਹ ਕਹਿੰਦਾ ਸੀ ਮੈਂ ਆਪਦਾ ਬੰਦਾ ਲਾਊਂਗਾ। ABC ਵਾਲੇ ਚੈਨਲ ਵਾਲਿਆਂ ਨੇ ਇਹ ਖੁਲਾਸਾ ਕੀਤਾ ਸੀ, ਮੈਂ ਆਪਦੇ ਕੋਲੋਂ ਨਹੀਂ ਕਹਿ ਰਿਹਾ। ਜੇ ਉਹ ਝੂਠ ਬੋਲਦੇ ਹੁੰਦੇ, ਉਹਨਾਂ ਦਾ ਤੁਸੀਂ YouTube channel ਬੰਦ ਕਰਾ ਦਿੰਦੇ, ਠੀਕ ਹੈ ਨਾ? ਤੁਹਾਡੇ ਕੋਲੇ ਇੰਨੀ ਪਾਵਰ ਤਾਂ ਹੈਗੀ ਆ ਨਾ, ਤੁਸੀਂ ਚੈਨਲ ਬੰਦ ਕਰਾ ਦਿੰਦੇ। ਤੇ ਹੁਣ ਵੀ ਤੁਸੀਂ ਮਿੱਠੀਆਂ ਗੋਲੀਆਂ ਦੇ ਰਹੇ ਹੋ ਔਰਤਾਂ ਨੂੰ ਵੀ ਬਸ ਆਹ ਇਲੈਕਸ਼ਨ ਹੋ ਜਾਂਦੇ, ਉਸ ਤੋਂ ਬਾਅਦ ਚੋਣ ਜਾਬਤਾ ਲੱਗਿਆ, ਇਸ ਕਰਕੇ ਚੋਣ ਜਾਬਤਾ ਜਦੋਂ ਖਤਮ ਹੋ ਗਿਆ, ਉਸ ਤੋਂ ਬਾਅਦ ਤੁਹਾਡੇ ਅਕਾਊਂਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ ਆਉਣ ਲੱਗ ਜੂਗਾ। ਮੈਂ ਗਰੰਟੀ ਦਿੰਦਾ, ਨਹੀਂ ਆ ਰਿਹਾ, ਹਜੇ ਤੱਕ ਤਾਂ ਨਹੀਂ ਆ ਰਿਹਾ। ਤੁਸੀਂ ਨਾ 26 ਦੇ ਵਿੱਚ ਸ਼ਾਇਦ ਕਰੋਗੇ, ਠੀਕ ਹੈ ਨਾ? 26 ਦੇ ਇੱਕ ਸਾਲ ਪਹਿਲਾਂ, 6 ਮਹੀਨੇ ਪਹਿਲਾਂ ਭਾਵੇਂ ਪੈਸੇ ਦੇਣ ਲੱਗ ਜਾਓ, 26 ਦੇ ਵਿੱਚ ਸਾਲ ਪਹਿਲਾਂ ਦੇਣ ਲੱਗੋਗੇ, ਠੀਕ ਹੈ ਨਾ? ਉਦੋਂ ਪਹਿਲਾਂ ਨਹੀਂ। ਆਹ ਗੱਲ ਹੈ, ਜਿਹੜੀ 1500 ਤਨਖਾਹ 2500 ਕੀਤੀ ਹੈ, ਉਦੋਂ ਕਰੂੰਗੇ, ਓਨਾ ਚਿਰ ਜਮ੍ਹਾਂ ਨਹੀਂ ਕਰਦੇ ਤੁਸੀਂ, ਠੀਕ ਹੈ ਨਾ? ਇਹੀ ਗੱਲਾਂ ਕਹਿਣੀਆਂ ਸੀ। ਧੰਨਵਾਦ।